ਥਰੂ ਅੰਮ੍ਰਿਤਸਰ ਦੇ ਵਿੱਚ ਜਿਹੜਾ SOC ਦੇ ਵੱਲੋਂ ਜਿਹੜਾ ਕਿ ਪਰਮਜੀਤ ਸਿੰਘ ਉਰਫ ਪੰਜਾਬ ਸਿੰਘ ਨੂੰ ਢਾਡੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅੰਮ੍ਰਿਤਸਰ ਏਅਰਪੋਰਟ ਤੋਂ। ਨਾਲ ਮੇਰੇ ਮੌਜੂਦ ਨੇ ਪਰਮਜੀਤ ਸਿੰਘ ਹੋਰੀ। 7 ਦਿਨ ਘੱਟੋ ਘੱਟ ਪੁਲਿਸ ਦੇ ਕੋਲ ਰਹਿਣ ਤੋਂ ਬਾਅਦ ਆਪਣੇ ਹੁਣ ਘਰ ਪੰਜਾਬ ਦੇ ਵਿੱਚ, ਜਿਹੜਾ ਜਲੰਧਰ ਦੇ ਕੋਲ ਪਿੰਡ ਹੈਗਾ ਉਹਨਾਂ ਦਾ, ਉੱਥੇ ਪਰਤੇ ਨੇ। ਗੱਲਬਾਤ ਮੈਂ ਉਹਨਾਂ ਨਾਲ ਕਰਾਂਗਾ। ਸਵਾਗਤ ਹੈ PTC News ਤੇ ਢਾਡੀ ਸਾਹਿਬ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਜਿਸ ਤਰੀਕੇ ਦੇ ਨਾਲ ਏਅਰਪੋਰਟ ਤੇ ਅਨਾਉਂਸਮੈਂਟ ਹੁੰਦੀ ਹੈ, ਪਰਮਜੀਤ ਸਿੰਘ ਨਾਲ ਬਲਵਿੰਦਰ ਕੌਰ ਰੁਕ ਜਾਣ, ਜਹਾਜ਼ ਨਾ ਚੜਨ, ਪੁਲਿਸ ਆਂਦੀ ਹੈ, ਲੈ ਕੇ ਜਾਂਦੀ ਹੈ, 7 ਦਿਨ ਰੱਖਦੀ ਹੈ, ਵਾਪਸ ਇੱਥੇ ਆਂਦੀ ਹੈ। ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ ਕਿ ਮੈਂਟਲ ਟੌਰਚਰ ਕਿਸ ਤਰੀਕੇ ਦੇ ਨਾਲ ਮਹਿਸੂਸ ਕਰਦੇ ਹੋ ਤੇ ਜੋ ਇੱਕ ਢਾਹ ਲੱਗੀ ਹੈ ਖਾਸ ਕਰਕੇ ਇੱਕ ਤੁਹਾਡੇ ਕਰੈਕਟਰ ਨੂੰ, ਕਿਵੇਂ ਵੇਖਦੇ ਹੋ?
ਇਹ ਇੱਕ ਆਪਾਂ ਇਹ ਗੱਲ ਕਰ ਸਕਦੇ ਹਾਂ, ਕੋਈ ਵੀ ਬੰਦਾ ਹੋਵੇ ਨਾ, ਦੇਖੋ ਬੰਦਾ ਫੀਲ ਤਾਂ ਕਰਦਾ ਹੀ ਆ। ਜਿਸ ਬੰਦੇ ਨਾਲ ਕਿਸੇ ਨਾਲ ਵੀ ਕੋਈ ਵੀ ਹੈਪਨ ਹੁੰਦਾ, ਉਹ ਬੰਦਾ ਫੀਲ ਕਰਦਾ। ਪਰ ਮੈਨੂੰ ਇਸ ਗੱਲ ਤੇ ਹੈਗਾ ਵੀ ਜੇ ਮੇਰੇ ਤੇ ਸੀਗਾ, ਮੈਨੂੰ ਪਹਿਲਾਂ, ਕਿਉਂਕਿ ਮੈਂ ਆਪਣੇ ਪਿੰਡ ਰਿਹਾ ਆ, ਮੈਂ ਕੋਈ ਪੀਓ ਨਹੀਂ ਸੀ, ਮੈਂ ਕੋਈ ਲੁਕਿਆ ਨਹੀਂ ਸੀ ਵੀ ਜਿਹੜਾ ਮੈਂ ਚੋਰੀ ਚੜ੍ਹਨ ਲੱਗਾ ਤੇ ਮੈਨੂੰ ਉੱਥੇ ਰੋਕਣ ਦਾ ਇਹਨਾਂ ਨੂੰ ਇਹ ਕੰਮ ਕਰਨਾ ਪਿਆ। ਮੈਨੂੰ ਘਰੇ ਆ ਜਾਂਦੇ। ਬਾਕੀ ਉਹਨਾਂ ਨੇ ਆਪਣੀ ਇਨਕੁਆਇਰੀ ਕਰਨੀ, ਇਹ ਨਹੀਂ ਮੈਂ ਕਹਿੰਦਾ ਵੀ ਦੇਖੋ ਉਹਨਾਂ ਦੀ ਜੌਬ ਆ, ਪਰ ਉਹ ਜੌਬ ਨੂੰ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਜਦ ਉਹਨਾਂ ਨੂੰ ਪਤਾ ਸੀ ਮੈਂ ਪਿੰਡ ਰਹਿਣਾ, ਮੈਂ ਕਿਤੇ ਦੌੜਿਆ ਨਹੀਂ, ਮੈਂ ਕਿਤੇ ਲੁਕਿਆ ਨਹੀਂ, ਤੇ ਮੈਂ ਛੱਡ ਕੇ ਨਹੀਂ ਭੱਜਿਆ ਆ, ਤੇ ਉਹਨਾਂ ਨੂੰ 15 ਮਿੰਟ 'ਚ ਤਾਂ LOC ਨਹੀਂ ਆ ਗਈ।
ਤੁਸੀਂ ਇੱਕ ਗੱਲ ਆਖੀ ਕਿ ਇਨਵੈਸਟੀਗੇਸ਼ਨ ਜਿਹੜੀ ਕਿ ਸਮੇਂ ਰਹਿੰਦਿਆਂ ਕਰ ਲੈਣੀ ਚਾਹੀਦੀ। ਇਹ ਮੈਨੂੰ ਥੋੜਾ ਡਿਟੇਲ ਚ ਸਮਝਾਓ, ਇਹ ਵਾਕਿਆ ਚੱਲਿਆ ਕਿਸ ਤਰ੍ਹਾਂ ਵੈ? 4 ਦਿਨ ਦਾ ਇੱਕ ਰਿਮਾਂਡ, 3 ਦਾ ਇੱਕ, ਉਹਦੇ ਚ ਗੱਲਬਾਤ ਹੋਈ ਹੋਣੀ, ਸਟਾਰਟਿੰਗ ਸ਼ੁਰੂਆਤ ਹੋਈ ਕਿਸ ਤਰ੍ਹਾਂ? ਕਿਉਂਕਿ ਮੈਂ ਸੁਣਨ ਚ ਤਾਂ ਇਹ ਵੀ ਹੈ ਕਿ ਬੋਰਡਿੰਗ ਵੀ ਕਲੀਅਰ ਹੋ ਗਿਆ ਸੀ, ਸਿਕਿਉਰਿਟੀ ਵੀ ਕਲੀਅਰ ਹੋ ਗਈ ਸੀ, ਐਨ ਮੌਕੇ ਤੇ ਆ ਕੇ ਜਿਹੜਾ ਕਿ ਇੱਕ ਤਰੀਕੇ ਨਾਲ ਜਹਾਜ਼ ਤੋਂ ਲਾਹ ਹੀ ਲਿਆ ਗਿਆ।
ਹਾਂਜੀ, ਇਦਾਂ ਹੀ ਹੋਈ, ਇਦਾਂ ਹੀ ਹੋਈ।
ਕਿਸ ਤਰੀਕੇ ਦੇ ਨਾਲ ਹੋਇਆ, ਥੋੜਾ ਡਿਟੇਲ ਚ।
ਮੈਂ ਜਦੋਂ ਅਸੀਂ ਗਏ ਆ, ਅਸੀਂ ਉੱਥੇ ਸਮਾਨ ਆਪਣਾ ਦਿਖਾਇਆ ਏਅਰਪੋਰਟ ਤੇ, ਕਿਉਂਕਿ ਜਦੋਂ ਏਅਰਲਾਈਨ ਤੇ ਅਸੀਂ ਆਪਣਾ ਸਮਾਨ ਦਿਖਾਉਂਦੇ ਹਾਂ ਨਾ, ਉਹ ਪੂਰਾ ਜਿੰਨਾ ਜਿੰਨਾ ਟੀਚੀ ਹੁੰਦਾ ਉਨਾ ਹੀ ਜਾਣ ਦਿੰਦੇ, ਵੱਧ ਨਹੀਂ ਜਾਣ ਦਿੰਦੇ, ਕਿ ਉਹਨਾਂ ਦੀ ਜ਼ਿੰਮੇਵਾਰੀ ਆ।
ਅੰਮ੍ਰਿਤਸਰ ਏਅਰਪੋਰਟ ਰਾਜਸਥਾਨ
ਅਸੀਂ ਘਰੋਂ ਜੋ ਕੇ ਉਹਨਾਂ ਨੇ ਲੈ ਕੇ ਗਏ, ਅਸੀਂ ਸਮਾਨ ਆਪਣਾ ਦਿਖਾ ਦਿੱਤਾ। ਦਿਖਾ ਕੇ ਅਸੀਂ ਸਾਡਾ ਬੋਰਡਿੰਗ ਪਾਸ ਜਿਹੜਾ ਅਸੀਂ ਲੈਣਾ ਸੀ ਉਹਨਾਂ ਤੋਂ ਲੈ ਕੇ ਅਸੀਂ ਚੱਲ ਗਏ ਇਮੀਗ੍ਰੇਸ਼ਨ ਵਾਲਿਆਂ ਦੇ। ਇਮੀਗ੍ਰੇਸ਼ਨ ਸਾਡਾ ਕਲੀਅਰ ਹੋਇਆ, ਉਹਨੇ ਸਾਰਾ ਚੈੱਕ ਕੀਤਾ, ਸਾਨੂੰ ਕਲੀਅਰ ਕਰਤਾ। ਜੇ LOC ਜਾਰੀ ਕੀਤੀ ਤਾਂ ਇਮੀਗ੍ਰੇਸ਼ਨ ਵਾਲਿਆਂ ਤੇ ਉੱਥੇ ਹੋਣੀ ਚਾਹੀਦੀ ਸੀ। ਤੁਸੀਂ ਮੇਰੀ ਗੱਲ ਸਮਝੇ ਕਿ ਨਹੀਂ? ਉੱਥੇ ਨਹੀਂ ਕਿਸੇ ਨੇ ਪੁੱਛਿਆ, ਚਲੇ ਗਏ। ਗਾਂਹ ਜਾ ਕੇ ਜਿਹੜੀ ਸਿਕਿਉਰਿਟੀ ਹੁੰਦੀ ਆ, ਜਿਹਦੇ ਨਾਲ ਕੋਈ ਇਹੋ ਜਿਹੀ ਚੀਜ਼ ਬੰਦਾ ਜਹਾਜ਼ 'ਚ ਨਾ ਲਿਜਾਵੇ, ਕੋਈ ਸਮਾਨ ਤਾਂ ਚਲ ਗਿਆ, ਉਹਦੇ ਵਿੱਚ ਜੋ ਕੁਝ ਵੀ ਹੁੰਦਾ, ਫਿਰ ਉੱਥੇ ਅਸੀਂ ਗਏ ਆ, ਉੱਥੇ ਸਾਰਾ ਕਲੀਅਰ ਹੋ ਗਿਆ। ਅਸੀਂ ਜਦੋਂ ਐਂਡ ਤੇ ਬਾਹਰ ਜਹਾਜ਼ ਦੀ ਬਾਰੀ 'ਚ ਉੱਥੇ ਜਿਹੜਾ ਸਟੇ ਰੂਮ ਸੀ ਉੱਥੇ ਬੈਠੇ ਸੀ, ਕਿ ਉਹ ਟਾਈਮ ਰਹਿੰਦਾ ਸੀ ਅਜੇ ਅੱਧਾ ਘੰਟਾ ਚੱਲਣ 'ਚ। ਅੱਧੇ ਘੰਟੇ ਬਾਅਦ ਜਦੋਂ ਅਸੀਂ ਉੱਥੇ ਗਏ ਆ ਤੇ ਟਾਈਮ ਦੇ ਨਾਲ ਹੀ ਤਕਰੀਬਨ ਉਸ ਵੇਲੇ 15 ਕੁ ਮਿੰਟ ਰਹਿੰਦੇ ਸੀ ਜਹਾਜ਼ ਚੱਲਣ 'ਚ, ਜਦ ਨੂੰ ਇਹ ਚੱਲ ਗਿਆ ਤੇ ਇਹਨਾਂ ਨੇ ਅਨਾਉਂਸ ਕਰ ਦਿੱਤਾ।
ਸਮਾਂ ਕਿੰਨੇ ਵਜੇ ਦਾ ਸੀਗਾ?
ਸਮਾਂ ਮੇਰੇ ਖਿਆਲ ਦੇ ਵਿੱਚ 1:30 ਵਜੇ ਦਾ ਹੋਊਗਾ।
ਇਹ ਦੁਪਹਿਰ ਤੇ?
ਦੁਪਹਿਰ ਦਾ।
ਅੱਛਾ, ਇੰਗਲੈਂਡ ਦੀ ਫਲਾਈਟ ਸੀਗੀ?
ਹਾਂ, ਇੰਗਲੈਂਡ ਦੀ ਫਲਾਈਟ ਸੀ, ਸਿੱਧੀ ਡਾਇਰੈਕਟ ਫਲਾਈਟ ਸੀ।
ਡਾਇਰੈਕਟ ਫਲਾਈਟ ਸੀ, ਠੀਕ ਹੈ।
ਹਾਂਜੀ। ਤੇ ਇਹਨਾਂ ਨੇ ਉੱਥੇ ਅਨਾਉਂਸ ਕਰ ਦਿੱਤਾ, ਉਹ ਕਹਿੰਦੇ ਕੌਣ ਹੈ? ਮੈਂ ਕਿਹਾ ਅਸੀਂ ਹਾਂ। ਤੇ ਅਸੀਂ, ਉਹ ਕਹਿੰਦੇ ਇੱਧਰ ਆ ਜਾਓ।
ਨਾਲ ਧਰਮ ਪਤਨੀ ਸੀਗੇ ਤੁਹਾਡੇ ਬਲਵਿੰਦਰ ਕੌਰ?
ਹਾਂ, ਨਾਲ ਹੀ ਸੀ।
ਅੱਛਾ।
ਸਾਨੂੰ ਕਹਿੰਦੇ ਤੁਸੀਂ ਦੋਨੇ ਜਾਣੇ ਇੱਧਰ ਆ ਜਾਓ, ਅਸੀਂ ਚਲੇ ਗਏ। ਬਾਅਦ ਵਿੱਚ ਉੱਥੇ ਥੱਲੇ ਆ ਗਿਆ ਇਮੀਗ੍ਰੇਸ਼ਨ ਵਾਲਿਆਂ ਦੇ ਕੋਲ ਭਰੇ ਹੁੰਦੇ। ਉਦੋਂ ਜਿਹੜਾ ਇੱਕ ਵਾਰੀ ਕ੍ਰਾਸ ਕਰ ਜਾ, ਉਹਨੂੰ ਮੁੜ ਕੇ ਲੰਘਣ ਨਹੀਂ ਦਿੰਦੇ। ਉਹ ਫਿਰ ਇਹਨਾਂ ਨੇ ਆਪਣਾ ਕਾਰਡ ਕੂਡ ਦਿਖਾਲ ਕੇ ਤਾਂ ਉਹਨਾਂ ਨੂੰ ਲੈ ਕੇ ਆਏ ਸਾਨੂੰ ਮੁੜ ਕੇ। ਤੇ ਫਿਰ ਉੱਥੇ ਆਏ ਤਾਂ ਉਹਨਾਂ ਨੇ ਸਾਰਾ ਪੁੱਛ ਗਿੱਛ, ਅਸੀਂ ਬਹਿ ਗਏ, ਸਾਡਾ ਪਾਸਪੋਰਟ ਲੈ ਗਏ ਅੰਦਰ। ਤੇ ਬਾਅਦ ਵਿੱਚ ਉਹ ਕਹਿਣ ਲੱਗੇ ਵੀ ਏਅਰਲਾਈਨ ਵਾਲੇ ਆ ਗਏ ਵੀ ਡਿਲੇ ਹੋ ਗਏ, ਅਸੀਂ ਏਅਰਲਾਈਨ ਹੋਰ ਨਹੀਂ ਇੱਥੇ ਰੋਕ ਸਕਦੇ, ਤੇ ਤੁਸੀਂ ਸਾਨੂੰ ਦੱਸੋ ਕੀ ਕਰਨਾ ਚਾਹੁੰਦੇ ਆ। ਉਹ ਫਿਰ ਕਹਿਣ ਲੱਗੇ ਵੀ ਬਲਵਿੰਦਰ ਕੌਰ ਜਾ ਸਕਦੀ ਆ, ਤੂੰ ਨਹੀਂ ਜਾ ਸਕਦਾ। ਮੈਂ ਵਾਈਫ ਨੂੰ ਆਪਣੀ ਨੂੰ ਕਿਹਾ, ਮੈਂ ਕਿਹਾ ਤੂੰ ਜਾ, ਤੂੰ ਇੱਥੇ ਇਕੱਲੀ ਕੀ ਕਰੇਂਗੀ? ਕਿਉਂਕਿ ਜਾਂ ਤਾਂ ਇੱਥੇ ਕੋਈ ਘਰ ਹੋਵੇ ਜਾਂ ਕੋਈ ਰਿਸ਼ਤੇਦਾਰ ਹੋਵੇ, ਹੈ ਨਹੀਂ ਕੋਈ। ਮੈਂ ਕਿਹਾ ਤੂੰ ਜਾ, ਮੈਂ ਇੱਥੇ ਰਹਿਣਾ ਤੇ ਕੋਈ ਨਹੀਂ, ਮੈਂ ਕਲੀਅਰ ਕਰਕੇ ਆ ਜਾਊਂਗਾ। ਹਾਂ ਕਿ ਨਾ? ਬਸ ਇਹੀ ਗੱਲ ਹੋਈ। ਉੱਥੋਂ ਫਿਰ ਉਹ ਮੈਨੂੰ ਲੈ ਗਿਆ ਰਾਜਾ ਸੰਸੀ, ਜਿਹੜਾ ਉੱਥੇ ਚੌਂਕੀ ਆ ਏਅਰਪੋਰਟ ਦੀ। ਉਹ ਤੋਂ ਬਾਅਦ ਵਿੱਚ ਉਹ ਆਪਣੇ ਅੰਮ੍ਰਿਤਸਰ ਮਾਲ ਮੰਡੀ ਜਿਹੜਾ ਹੈਗਾ ਸੀਆਈਏ ਸਟਾਫ ਥਾਣਾ, ਉੱਥੇ ਲੈ ਗਏ। ਉੱਥੇ ਜਾ ਕੇ ਫਿਰ ਉਹਨਾਂ ਨੇ ਸ਼ਾਮ ਨੂੰ, ਰਾਤ ਨੂੰ ਫਿਰ ਥੋੜ੍ਹੀ ਬਹੁਤੀ ਪੁੱਛ ਗਿੱਛ ਕੀਤੀ। ਦੂਸਰੇ ਦਿਨ ਸਵੇਰੇ ਫਿਰ ਉਹ ਆ ਗਏ, ਸਾਰੇ ਪੁੱਛ ਗਿੱਛ ਕੀਤੀ, ਨਾਂ ਕੀ ਆ, ਪਿਓ ਦਾ ਨਾਂ ਕੀ, ਲਿਖੀ ਗਏ, ਲਿਖੀ ਗਏ, ਇਦਾਂ ਦੀਆਂ ਚੀਜ਼ਾਂ
ਜੋ ਉਹਨਾਂ ਨੇ ਪੁੱਛਿਆ ਤੁਸੀਂ ਕੋਆਪਰੇਟ ਕੀਤਾ ਹਰੇਕ ਤਰੀਕੇ ਨਾਲ।
ਨਾ ਦੇਖੋ, ਮੈਂ ਕਾਹਤੇ ਡਰਨਾ? ਜਿਹੜੀ ਮੇਰੇ ਕੋਲ ਜਿਹੜੀ ਚੀਜ਼ ਦਾ ਮੈਨੂੰ ਪਤਾ ਸੀ, ਉਹ ਮੈਂ ਦੱਸ ਦਿੱਤੀਆਂ ਉਹਨਾਂ ਨੂੰ ਸਾਰੀਆਂ। ਉਹਨਾਂ ਦੀ ਇਹ ਗੱਲ ਤੇ ਅੜੀ ਸੀ ਵੀ ਤੂੰ ਨਾਂ ਕਾਹਤੇ ਚੇਂਜ ਕੀਤਾ।
ਤੇ ਨਾਂ ਰਾਤੋਂ ਰਾਤ ਤਾਂ ਨਹੀਂ ਹੋਇਆ ਚੇਂਜ?
ਨਹੀਂ, ਨਹੀਂ, ਗੱਲ ਸੁਣ, ਮੈਂ ਉਹਨਾਂ ਨੂੰ ਦੋ ਇਹਦਾ ਸਵਾਲ ਦਾ ਜਵਾਬ ਦਿੱਤਾ ਸੀ ਵੀ ਨਾਂ ਮੈਂ ਚੇਂਜ ਕੀਤਾ, ਮੇਰੀ ਗੌਰਮੈਂਟ ਮੈਨੂੰ ਪੁੱਛੇ, ਤੁਸੀਂ ਕੌਣ ਹੁੰਦੇ ਮੈਨੂੰ ਪੁੱਛਣ ਵਾਲੇ?
ਕਿ ਤੁਹਾਨੂੰ ਲੱਗਦਾ ਕਿ ਉਹ ਪੰਜਾਬ ਸਿੰਘ ਤੇ ਪਰਮਜੀਤ ਸਿੰਘ ਦਾ ਵਿੱਚ ਦਾ ਜਿਹੜਾ ਰੇੜਕੇ ਕਰਕੇ ਤੁਹਾਨੂੰ ਇੰਨੇ ਦਿਨ ਉੱਥੇ ਰੱਖਿਆ, ਜਾਂ ਜਿਸ ਤਰੀਕੇ ਦੇ ਨਾਲ ਆਇਆ ਤੇ ਖਾਸ ਕਰਕੇ ਟਵਿੱਟਰ ਤੇ ਜਿਹੜੀ ਗੱਲ ਹੋਈ ਕਿ ਸੰਪਰਕ ਜਿਹੜੇ ਤੁਹਾਡੇ ਲਖਬੀਰ ਹੋਰਾਂ ਦੇ ਨਾਲ ਜਾਂ ਬਾਕੀ ਜਿਹੜੇ ਕਿ ਟੈਰਰਿਸਟ ਐਕਟੀਵਿਟੀ ਇੱਕ ਵਰਡ ਯੂਜ਼ ਕੀਤਾ ਗਿਆ ਕਿ ਇਹਦੇ ਨਾਲ ਸਾਰੀਆਂ ਚੀਜ਼ਾਂ ਦੇ ਸੰਬੰਧ ਨੇ?
ਦੇਖੋ, ਉਹ ਉਹਨਾਂ ਦੀ ਸੋਚ ਆ, ਜੇ ਉਹਨਾਂ ਕੋਲ ਪ੍ਰੂਫ ਹੁੰਦਾ ਫਿਰ ਉਹਨੇ ਕਿੱਥੇ ਛੱਡਣਾ ਸੀ? ਉਹਨਾਂ ਦੀ ਸੋਚ ਸੀ। ਠੀਕ ਹੈ ਨਾ? ਮੈਂ ਇਹ ਨਹੀਂ ਕਹਿੰਦਾ, ਦੇਖੋ ਇਹਨਾਂ ਦੀ ਜਿਹੜੀ ਪੁਲਿਸ ਦੀ ਇੱਥੇ ਦੀ ਜਾਂ ਗੌਰਮੈਂਟ ਦੀ ਆ, ਉਹਨਾਂ ਦੀ ਵੀ ਜ਼ਿੰਮੇਵਾਰੀ ਆ। ਪਰ ਜਿਹੜੀਆਂ ਆਹ ਚੀਜ਼ਾਂ ਜਿਹੜੀਆਂ 1 ਘੰਟੇ 'ਚ ਕਲੀਅਰ ਹੋ ਸਕਦੀਆਂ ਏ, 2 ਘੰਟਿਆਂ 'ਚ ਹੋ ਸਕਦੀਆਂ, ਜਿਹਨੂੰ 7, 5, 6 ਦਿਨ, ਪਰ ਉਹ ਕਹਿੰਦੇ ਅਸੀਂ ਆਪਣੇ ਹਾਈ ਕਮਿਸ਼ਨਰ ਤੋਂ ਪਤਾ ਕਰਨਾ ਕਿ ਪਾਸਪੋਰਟ ਸਹੀ ਆ। ਹੁਣ ਉਸ ਪਾਸਪੋਰਟ ਤੇ ਮੈਂ ਦੋ ਤਿੰਨ ਵਾਰੀ ਆਇਆ ਵੀ ਆ। ਠੀਕ ਹੈ ਨਾ? ਤਾਂ ਹੁਣ ਵਾਹਿਗੁਰੂ ਜਾਣਦਾ ਵੀ ਕੀ ਥਿਊਰੀ ਸੀ।
ਤੁਸੀਂ ਨਨਕਾਣਾ ਸਾਹਿਬ ਵੀ ਗੁਰੂ ਮਹਾਰਾਜ ਦੇ ਮੱਥਾ ਟੇਕ ਕੇ ਆਏ ਹੋ, ਉਹਦਾ ਵੀ ਜ਼ਿਕਰ ਹੋਇਆ ਕਿ ਪਾਕਿਸਤਾਨ ਕੀ ਕਰਨ ਗਏ?
ਹਾਂ, ਨਹੀਂ, ਉਹ ਪੁੱਛਿਆ ਸੀ ਉਹਨਾਂ ਨੇ।
ਉਹ ਕਿੱਦਣ ਗਏ ਸੀਗੇ ਤੁਸੀਂ?
ਮੈਂ 28 ਤਰੀਕ ਨੂੰ ਗਿਆ।
28 ਨਵੰਬਰ?
ਨਾ ਸੱਚ, 20 ਤਰੀਕ ਨੂੰ ਗਿਆ, 28 ਨੂੰ ਮੁੜਿਆ।
ਨਵੰਬਰ।
ਹਾਂ, 20 ਨਵੰਬਰ ਗਿਆ।
8 ਕੁ ਦਿਨ ਰਹੇ ਹੋ ਯਾਨੀ?
ਮੈਂ 8 ਦਿਨ ਰਿਹਾ।
ਅੱਛਾ।
ਹਾਂ, ਤੇ ਮੈਂ ਉੱਥੇ 28 ਨੂੰ ਮੁੜਿਆ ਆ ਤੇ 4 ਨੂੰ ਮੇਰੀ ਵਾਪਸੀ ਸੀ।
ਅਖੀਰਲੇ ਵੇਲੇ ਜਦੋਂ ਤੁਹਾਨੂੰ ਭੇਜਿਆ ਵਾ ਤੇ ਕੋਈ ਪੁਲਿਸ ਨੇ ਕਲੀਨ ਚਿੱਟ ਦਿੱਤੀ ਹੁਣ ਇਸ ਵਾਰੀ?
ਮੈਨੂੰ ਹਜੇ ਦੱਸਿਆ, ਮੈਂ ਇਹ ਉਹਨਾਂ ਨੂੰ ਮੈਂ ਕਹਿ ਰਿਹਾ ਵੀ ਮੈਨੂੰ ਤੁਸੀਂ ਦਿਓ ਭਲਕ ਨੂੰ, ਮੈਨੂੰ ਕੋਈ ਆਣ ਕੇ ਫੇਰ ਪੁੱਛੇ, ਕੋਈ ਹੋਰ ਆ ਜਾਣਗੇ।
ਨਹੀਂ ਜੀ, ਤੇਰਾ ਤਾਂ ਹਜੇ ਉਹਨਾਂ ਨੇ ਕਲੀਅਰ ਕਰਤਾ, ਤੇਰਾ ਤਾਂ ਹਜੇ ਆਹ ਰਹਿੰਦਾ, ਉਹ ਰਹਿੰਦਾ।
ਮਤਲਬ ਕਿ ਤੁਹਾਨੂੰ ਡਰ ਹੈਗਾ ਇਸ ਚੀਜ਼ ਦਾ ਹਾਲੇ?
ਦੇਖੋ, ਕਿਉਂ ਨਹੀਂ? ਕਿਉਂ ਨਹੀਂ? ਇਹਨਾਂ ਨੂੰ ਚਾਹੀਦਾ ਆਪ ਹੀ ਲਿਖ ਕੇ ਦੇਣਾ ਤੇ ਭਾਈ ਅਸੀਂ ਸਾਰਾ ਇਨਵੈਸਟੀਗੇਸ਼ਨ ਕਰ ਲਿਆ, ਤੂੰ ਕਲੀਨ ਆ। ਠੀਕ ਹੈ ਨਾ? ਹੁਣ ਇਹ ਜੇ ਇਹ ਨਹੀਂ ਦਿੰਦੇ ਤੇ ਇਹਨਾਂ ਦੇ ਦਿਲ 'ਚ ਖੋਟ ਹੋਊਗੀ।
ਅਗਲੀ ਫਲਾਈਟ ਤਾਂ ਹੁਣ ਕਦੋਂ ਦੀ ਕਰਾਈ ਜੇ ਕਿ ਨਹੀਂ ਹਾਲੇ ਉਡੀਕਦੇ ਪਏ ਆ?
ਹੱਲੇ ਨਹੀਂ, ਕਿਉਂਕਿ LOC ਨੂੰ ਮੇਰੇ ਖਿਆਲ 8 ਤੋਂ 10 ਦਿਨ ਕਹਿੰਦੇ ਆ ਲੱਗ ਜਾਂਦੇ ਆ, ਤੇ ਉਹ 10 ਦਿਨ ਮੈਂ ਵੇਟ ਕਰੂੰਗਾ, ਫਿਰ ਪੁੱਛੂੰਗਾ ਇਹਨਾਂ ਨੂੰ।
ਇਸ ਦੇ ਨਾਲ ਰੁਕਾਂਗੇ ਇੱਥੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਕੁਝ ਹੋਰ ਖਾਸ ਖਬਰਾਂ।